ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰਨ ਜਾ ਰਹੇ ਹਾਂ ਧੂੰਏਂ ਬਾਰੇ। ਹੁਣ ਕਈ ਦਿਨਾਂ ਤੋਂ ਬਹੁਤ ਜ਼ਿਆਦਾ ਧੂੰਆਂ ਜਿਹੜਾ ਪਰਾਲੀ ਦਾ ਹੋ ਰਿਹਾ, ਕਿਉਂਕਿ ਬਹੁਤ ਜ਼ਿਆਦਾ ਇਹ ਨੁਕਸਾਨ ਕਰਦਾ ਸਿਹਤ ਨੂੰ। ਜਿਹੜੇ ਵੀ ਮੇਰੇ ਵੀਰ ਆਉਂਦੇ ਜਾਂਦੇ ਨੇ ਸਾਈਕਲਾਂ ਤੇ ਤੇ ਮੋਟਰਸਾਈਕਲਾਂ ਤੇ ਆਉਂਦੇ ਜਾਂਦੇ, ਮੂੰਹ ਬੰਨ੍ਹ ਕੇ ਆਇਆ ਕਰੋ, ਕਿਉਂਕਿ ਬਹੁਤ ਜ਼ਿਆਦਾ ਸਿਹਤ ਨੂੰ ਨੁਕਸਾਨ ਕਰਦਾ ਗਾ। ਜਿਹੜੇ ਆਥਣੇ ਦਵਾਈ ਲੈਂਦੇ ਨੇ, ਉਹਨਾਂ ਨੂੰ ਤਾਂ ਨਹੀਂ ਇਹ ਕੋਈ ਨੁਕਸਾਨ ਕਰਦਾ, ਕਿਉਂਕਿ ਉਹ ਦਵਾਈ ਜਿਹੜੀ ਲੈਂਦੇ ਨੇ, ਉਹ ਸਾਫ਼ ਕਰ ਦਿੰਦੀ ਆ ਅੰਦਰੋਂ ਸਰੀਰ ਨੂੰ। ਤੇ ਨੁਕਸਾਨ ਕਰੂਗਾ ਜਿਹੜੇ ਬੰਦੇ ਸੋਫੀ ਨੇ, ਉਹਨਾਂ ਨੂੰ ਵੀ ਮੇਰੀ ਇੱਕ ਸੂਚਨਾ ਗੀ, ਇੱਕ ਰਿਕੁਐਸਟ ਆ ਵੀ ਉਹਨਾਂ ਨੂੰ ਵੀ ਆਪਣਾ ਇਹ ਧੂੰਏਂ ਤੋਂ ਬਚਣ ਲਈ ਕੋਈ ਨਾ ਕੋਈ ਹੱਲ ਕਰ ਲੈਣਾ ਚਾਹੀਦਾ। ਇਹ ਤਾਂ ਮਿੱਤਰੋ ਹੁਣ ਸਮਝ ਲਓ ਡਾਕਟਰਾਂ ਦਾ ਸੀਜ਼ਨ ਆ ਗਿਆ, ਕਿਉਂਕਿ ਕੋਈ ਵੀ ਚੀਜ਼ ਆ ਉਹ ਆਉਂਦੀ ਆ ਟਾਈਮ ਟਾਈਮ ਦੇ ਨਾਲ। ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਜਿਹੜੀ ਪਰਾਲੀ ਆ ਗਿੱਲੀ ਹੁੰਦੀ ਆ, ਬਹੁਤ ਜ਼ਿਆਦਾ ਇਹ 'ਚ ਕੁੜੱਤਣ ਹੁੰਦੀ ਆ। ਪਤਾ ਨਹੀਂ ਇਹਦੇ ਵਿੱਚ ਕੀ ਕੁਝ ਮੱਚਦਾ ਗਾ, ਕਿੰਨੀਆਂ ਦਵਾਈਆਂ ਰੇਹ ਪਾ ਕੇ ਇਹ ਚੌਲਾਂ ਨੂੰ ਅਸੀਂ, ਇਹ ਫਸਲ ਨੂੰ ਤਿਆਰ ਕਰਦੇ ਹਾਂ। ਉਹੀ ਫਿਰ ਦਵਾਈਆਂ ਦਾ ਜਿਹੜਾ ਧੂੰਆਂ ਵਿੱਚੋਂ ਨਿਕਲਦਾ ਗਾ, ਜਿਹੜਾ ਸਾਡੀ ਸਿਹਤ ਨੂੰ ਨੁਕਸਾਨ ਕਰਦਾ। ਜਦੋਂ ਵੀ ਤੁਸੀਂ ਆਉਂਦੇ ਜਾਂਦੇ ਹੋ ਤਾਂ ਮੂੰਹ ਜ਼ਰੂਰ ਬੰਨ੍ਹ ਕੇ ਰੱਖੋ। ਕਿਉਂਕਿ ਹੋਰ ਚੀਜ਼ ਦਾ ਹੱਲ ਹੋ ਸਕਦਾ, ਪਰ ਜਿਹੜਾ ਆਹ ਧੂੰਆਂ ਗਾ, ਇਹਦਾ ਕੋਈ ਹੱਲ ਨਹੀਂ ਹੈਗਾ। ਇਹ ਤਾਂ ਸਾਨੂੰ ਆਪ ਹੀ ਬਚਾਅ ਕਰਨਾ ਪਊਗਾ। ਕੁਝ ਬੰਦਿਆਂ ਨੂੰ ਐਂ ਲੱਗਦਾ ਵੀ ਧੁੰਦ ਆ ਇਹ, ਇਹ ਧੂੰਆਂ ਗਾ ਦਿਖਾ ਰਹੇ ਆ। ਤੇ ਵੀਡੀਓ ਨੂੰ ਕਰ ਦਿਓ ਅੱਗੇ ਸ਼ੇਅਰ।
ਆਪਣੇ ਪੇਜ ਨੂੰ ਕਰ ਲਓ ਫੋਲੋ। ਆ ਦਿਖਾ ਰਹੇ ਆ, ਦੇਖ ਧੂੰਆਂ। ਕੱਲ੍ਹ ਵੀ ਬਹੁਤ ਜ਼ਿਆਦਾ ਹੋਇਆ ਹੋਇਆ ਸੀਗਾ। ਬਹੁਤ ਖਤਰਨਾਕ ਆ ਇਹਦੇ ਨਾਲ ਜਿਹੜੀ ਬਿਮਾਰੀ ਲੱਗਦੀ ਆ। ਅਸੀਂ ਨੇ ਆਪਦਾ ਬਚਾਅ ਆਪ ਕਰਨਾ। ਸਤਿ ਸ੍ਰੀ ਅਕਾਲ ਜੀ।